ਪੰਜਾਬ ਸਰਕਾਰ ਵੱਲੋਂ ਵਿਧਾਇਕਾਂ ਦੇ ਤਨਖਾਹ ਤੇ ਭੱਤੇ ਵਧਾਉਣ ਦੀ ਤਿਆਰੀ ਵਿੱਢ ਦਿੱਤੀ ਗਈ ਹੈ। ਇਸ ਸੰਬੰਧੀ ਮੀਟਿੰਗ ਵੀ ਕਰ ਲਈ ਗਈ ਆ। ਬਹੁਤ ਸਾਰੇ ਵਿਧਾਇਕ ਲਗਾਤਾਰ ਸਰਕਾਰ ਤੇ ਦਬਾਅ ਪਾ ਰਹੇ ਸੀ ਕਿ ਉਹਨਾਂ ਦੀ ਤਨਖਾਹ ਵਧਾਈ ਜਾਵੇ। ਇਸ ਸਮੇਂ ਜੋ ਪੰਜਾਬ ਦੇ ਵਿਧਾਇਕ ਨੇ, ਉਹ ਕਰੀਬ 84,000 ਰੁਪਏ ਪ੍ਰਤੀ ਮਹੀਨਾ ਤਨਖਾਹ ਲੈ ਰਹੇ ਨੇ ਤੇ ਵਿਧਾਇਕਾਂ ਦਾ ਮੰਨਣਾ ਹੈ ਕਿ ਉਹਨਾਂ ਦੀ ਤਨਖਾਹ ਘੱਟੋ ਘੱਟ 3 ਲੱਖ ਰੁਪਏ ਕੀਤੀ ਜਾਵੇ। ਇਸ ਮਸਲੇ ਦੇ ਵਿੱਚ ਵਿਧਾਇਕਾਂ ਨੇ ਪੰਜਾਬ ਸਰਕਾਰ ਤੇ ਵੀ ਦਬਾਅ ਪਾਇਆ ਔਰ ਪੰਜਾਬ ਵਿਧਾਨ ਸਭਾ ਦੇ ਸਪੀਕਰ kultar singh sandhwan ਹੋਣਾਂ ਤੇ ਵੀ ਦਬਾਅ ਪਾਇਆ, ਜਿਸ ਦੇ ਚੱਲਦਿਆਂ ਸਾਰੀਆਂ ਧਿਰਾਂ ਦੇ MLA ਇਕੱਠੇ ਹੋਏ, ਮੀਟਿੰਗ ਕਰ ਲਈ ਗਈ ਆ ਤੇ ਇਹ ਹੁਣ ਫੈਸਲਾ ਪੰਜਾਬ ਸਰਕਾਰ ਨੇ ਲੈਣਾ, ਖਾਸ ਕਰਕੇ ਸੂਬੇ ਦੇ ਮੁੱਖ ਮੰਤਰੀ bhagwant mann ਤੇ ਸੂਬੇ ਦੇ ਵਿੱਤ ਮੰਤਰੀ harpal singh cheema ਹੋਣਾਂ, ਕਿ ਕੀ ਉਹ ਸਾਲਾਨਾ ਜਿਹੜਾ ਬੋਝ ਪਏਗਾ ਪੰਜਾਬ ਦੀ ਜਨਤਾ ਤੇ 30 ਕਰੋੜ ਰੁਪਈਆ, ਉਹ ਦੇਣ ਦੇ ਵਿੱਚ ਸਮਰੱਥ ਹਨ ਜਾਂ ਫਿਰ ਨਹੀਂ। ਹਾਲਾਂਕਿ ਪੰਜਾਬ ਸਰਕਾਰ ਨੇ ਖਾਸ ਕਰਕੇ one term one pension, ਮਤਲਬ ਇੱਕ ਵਿਧਾਇਕ ਚਾਹੇ ਉਹ 5 ਵਾਰਾਂ ਵਿਧਾਇਕ ਰਹੇ ਜਾਂ 6 ਵਾਰ ਰਿਹਾ ਹੋਵੇ, ਉਹਨੂੰ ਪੈਨਸ਼ਨ ਇੱਕ ਟਰਮ ਦੀ ਦਿੱਤੀ ਜਾਵੇਗੀ। ਇਸ ਫੈਸਲੇ ਨਾਲ ਪੰਜਾਬ ਸਰਕਾਰ ਨੇ ਵਾਹ ਵਾਹ ਕਾਫੀ ਖੱਟੀ ਸੀ, ਲੇਕਿਨ ਹੁਣ aam aadmi party ਦੇ ਵਿਧਾਇਕ ਹੀ ਕਹਿ ਰਹੇ ਨੇ ਕਿ ਸਾਡਾ 84,000 ਰੁਪਈਏ ਦੇ ਨਾਲ ਸਰਦਾ ਨਹੀਂ ਹੈ, ਸਾਨੂੰ ਘੱਟੋ ਘੱਟ 3 ਲੱਖ ਰੁਪਈਆ ਤਨਖਾਹ ਦਿੱਤੀ ਜਾਵੇ, ਜਿਸ ਦੀ ਹੁਣ ਤਿਆਰੀ ਵਿੱਢ ਦਿੱਤੀ ਗਈ ਆ। ਦੇਖਦੇ ਹਾਂ ਕਿ ਇਸ ਮਸਲੇ 'ਚ ਸਰਕਾਰ ਕੀ ਫੈਸਲਾ ਲੈਂਦੀ, ਲੇਕਿਨ ਫਿਲਹਾਲ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪੰਜਾਬ ਦੇ ਵਿਧਾਇਕਾਂ ਦੀ ਤਨਖਾਹ ਤੇ ਭੱਤੇ ਵਧਾਉਣ ਦੀ ਤਿਆਰੀ ਸ਼ੁਰੂ ਕਰ ਦਿੱਤੀ ਗਈ ਹੈ। ਸਪੀਕਰ kultar singh sandhwan ਦੀ ਪ੍ਰਧਾਨਗੀ ਦੇ ਵਿੱਚ ਜਨਰਲ ਪਰਪਸ ਦੀ ਇੱਕ ਮੀਟਿੰਗ ਵੀ ਹੋ ਚੁੱਕੀ ਹੈ। 2.5 ਸਾਲ ਪਹਿਲਾਂ ਜਦੋਂ ਪੰਜਾਬ ਸਰਕਾਰ ਨੇ ਮਾਰਚ 2022 ਦੇ ਵਿੱਚ aam aadmi party ਨੇ, ਪੰਜਾਬ ਦੀ ਜਨਤਾ ਨੇ ਇਹਨਾਂ ਨੂੰ ਸੱਤਾ ਦੀ ਚਾਬੀ ਦਿੱਤੀ ਸੀ, ਉਸ ਸਮੇਂ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ ਸੀ ਕਿ ਜਿਹੜੇ ਸਾਬਕਾ ਵਿਧਾਇਕ ਨੇ ਉਹਨਾਂ ਦੀ ਵਨ ਟਰਮ ਦੀ ਪੈਨਸ਼ਨ ਹੀ ਦਿੱਤੀ ਜਾਵੇਗੀ, ਮਤਲਬ ਇੱਕ ਪੈਨਸ਼ਨ ਹੀ ਮਿਲੇਗੀ। ਇਹ ਨਹੀਂ ਕਿ ਜੇ ਤੁਸੀਂ 6 ਵਾਰ MLA ਬਣੇ ਹੋ ਤੇ ਉਹਨਾਂ ਨੂੰ 6 ਪੈਨਸ਼ਨਾਂ ਮਿਲਣਗੀਆਂ। ਇਸ ਤੋਂ ਬਾਅਦ ਪਬਲਿਕ ਨੇ ਕਾਫੀ ਪ੍ਰਸ਼ੰਸਾ ਕੀਤੀ ਸੀ ਸੂਬੇ ਦੇ ਮੁੱਖ ਮੰਤਰੀ bhagwant mann ਦੀ, ਲੇਕਿਨ ਹੁਣ aam aadmi party ਦੇ ਬਹੁਤੇ ਵਿਧਾਇਕ, ਕਿਉਂਕਿ aam aadmi party ਦੇ 92 ਵਿਧਾਇਕ ਨੇ, ਉਹਨਾਂ ਨੇ ਸਰਕਾਰ ਤੇ ਤੇ ਵਿਧਾਨ ਸਭਾ ਦੇ ਸਪੀਕਰ ਤੇ ਕਾਫੀ ਦਬਾਅ ਪਾਇਆ। 92 ਵਿਧਾਇਕ ਜਿੱਥੇ aam aadmi party ਦੇ ਨੇ, ਉੱਥੇ 18 ਵਿਧਾਇਕ, ਜਦੋਂ ਜਿੱਥੇ 2022 ਦੀਆਂ ਮਾਰਚ ਵਿਧਾਨ ਸਭਾ ਚੋਣਾਂ 'ਚ aam aadmi party ਨੂੰ 92 ਵਿਧਾਇਕ ਮਿਲੇ ਸੀ, ਉਹਦੇ 'ਚ 18 ਕਾਂਗਰਸ ਪਾਰਟੀ ਦੇ ਸੀ, 3 ਜਿਹੜੇ ਵਿਧਾਇਕ ਉਹ ਸ਼੍ਰੋਮਣੀ ਅਕਾਲੀ ਦਲ ਦੇ ਸੀ, ਇੱਕ ਬਹੁਜਨ ਸਮਾਜ ਪਾਰਟੀ ਦਾ ਤੇ 2 BJP ਦੇ। ਲੇਕਿਨ ਹੁਣ aam aadmi party ਦੇ ਵਿਧਾਇਕਾਂ ਦੀ ਗਿਣਤੀ ਜ਼ਿਆਦਾ ਹੋ ਚੁੱਕੀ ਹੈ, 4 ਸੀਟਾਂ ਖਾਲੀ ਵੀ ਹੈ। ਲੇਕਿਨ ਫਿਲਹਾਲ aam aadmi party ਨੇ ਕਾਫੀ ਵਿਧਾਇਕਾਂ ਨੇ ਦਬਾਅ ਪਾਇਆ। ਹੁਣ ਇਸ ਮਸਲੇ ਦੇ ਵਿੱਚ ਫਿਰ aam aadmi party ਦੇ ਵਿਧਾਇਕਾਂ ਦੇ ਨਾਲ ਕਾਂਗਰਸੀਆਂ ਨੇ ਵੀ, ਬਸਪਾ ਨੇ ਵੀ ਤੇ BJP ਵਾਲਿਆਂ ਨੇ ਵੀ ਹਾਂ 'ਚ ਹਾਂ ਮਿਲਾ ਦਿੱਤੀ ਤੇ ਇਸ ਮਸਲੇ ਦੇ ਵਿੱਚ ਬਾਅਦ 'ਚ ਇਕੱਠੇ ਹੋ ਕੇ kultar singh sandhwan Punjab Vidhan Sabha ਦੇ ਸਪੀਕਰ ਕੋਲ ਗਏ, ਜਿਨ੍ਹਾਂ ਕੋਲੋਂ ਵਿਸ਼ੇਸ਼ ਜਨਰਲ ਪਰਪਜ਼ ਕਮੇਟੀ ਬਣਾ ਕੇ ਆਪਣੀਆਂ ਮਾਸਿਕ ਤਨਖਾਹ ਵਧਾਉਣ ਦੇ ਜਿਹੜਾ ਉਪਰਾਲਾ ਕੀਤਾ ਗਿਆ ਸੀ, ਉਹ ਕਾਫੀ ਕਾਮਯਾਬ ਹੋ ਚੁੱਕਾ।
ਵਿਧਾਨ ਸਭਾ ਤੋਂ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਵਿਸ਼ੇਸ਼ ਕਮੇਟੀ ਦੀ ਇੱਕ ਮੀਟਿੰਗ 20 ਅਗਸਤ ਨੂੰ ਵੀ kultar singh sandhwan ਦੀ ਪ੍ਰਧਾਨਗੀ ਵਿੱਚ ਹੋਈ ਹੈ। ਇਸ ਮੀਟਿੰਗ ਦੇ ਵਿੱਚ kultar singh sandhwan ਤੋਂ ਇਲਾਵਾ ਵਿਧਾਨ ਸਭਾ ਦੇ ਡਿਪਟੀ ਸਪੀਕਰ ਜੈ ਕਿਸ਼ਨ ਅਰੋੜੀ, ਸੂਬੇ ਦੇ ਵਿੱਤ ਮੰਤਰੀ harpal singh cheema, ਸੰਸਦੀ ਮਾਮਲਿਆਂ ਦੇ ਬਾਰੇ ਮੰਤਰੀ ਬਲਕਾਰ ਸਿੰਘ, ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਅਤੇ ਵਿਧਾਨ ਸਭਾ ਕਮੇਟੀਆਂ ਦੇ ਸਾਰੇ ਸਭਾਪਤੀ ਮਤਲਬ ਚੇਅਰਮੈਨ ਵੀ ਸ਼ਾਮਲ ਹੋਏ ਸਨ। ਇਸ ਬੈਠਕ ਦਾ ਇੱਕੋ ਇੱਕ ਏਜੰਡਾ ਸੀ ਕਿ ਵਿਧਾਇਕਾਂ ਦੀਆਂ ਤਨਖਾਹਾਂ ਅਤੇ ਭੱਤੇ ਅੱਜ ਦੀ ਮਹਿੰਗਾਈ ਦੇ ਰੇਟ ਮੁਤਾਬਕ ਹੀ ਵਧਾਉਣੇ ਚਾਹੀਦੇ ਨੇ। ਇਹ ਵੀ ਜਾਣਕਾਰੀ ਮਿਲੀ ਹੈ ਕਿ ਭਾਵੇਂ ਹਾਲੇ ਇਸ ਕਮੇਟੀ ਦੀ ਰਿਪੋਰਟ ਯਾਨੀ ਮਾਸਿਕ ਤਨਖਾਹ ਤੇ ਹੋਰ ਭੱਤੇ ਵਧਾਉਣ ਦੇ ਵੇਰਵੇ ਸਾਹਮਣੇ ਨਹੀਂ, ਪਰ ਕੁਝ ਵਿਧਾਇਕਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਜਿਨ੍ਹਾਂ ਦਾ ਦੱਸਣਾ ਕਿ ਇਸ ਸਮੇਂ ਇੱਕ ਵਿਧਾਇਕ ਨੂੰ ਕਰੀਬ 84,000 ਰੁਪਏ ਹੀ ਮਾਸਿਕ ਤਨਖਾਹ ਮਿਲਦੀ ਹੈ, ਜਿਹਦੇ 'ਚ ਵਿਧਾਇਕਾਂ ਦਾ ਗੁਜ਼ਾਰਾ ਨਹੀਂ ਹੁੰਦਾ। ਇਸ ਵੇਲੇ ਇੱਕ MLA ਦੀ ਜਿਹੜੀ ਬੇਸਿਕ ਤਨਖਾਹ ਉਹ 25,000 ਰੁਪਏ, ਹਲਕਾ ਭੱਤਾ 25,000 ਰੁਪਏ, ਪੀਏ ਵਾਸਤੇ 15,000 ਰੁਪਏ, ਫੋਨ ਵਾਸਤੇ, ਬਿਜਲੀ ਪਾਣੀ ਭੱਤੇ ਪਾ ਕੇ ਕੁੱਲ ਜਿਹੜੀ ਤਨਖਾਹ ਉਹ 84,000 ਦੇ ਆਸ-ਪਾਸ ਬਣ ਜਾਂਦੀ ਹੈ। ਇਸ ਵਿਸ਼ੇਸ਼ ਬੈਠਕ ਵਿੱਚ ਇਹ ਵੀ ਸੁਝਾਅ ਦਿੱਤਾ ਗਿਆ ਕਿ ਵਿਧਾਇਕ ਦਾ ਦਰਜਾ ਸੂਬੇ ਦੇ ਮੁੱਖ ਸਕੱਤਰ ਦੇ ਬਰਾਬਰ ਹੁੰਦਾ ਅਤੇ ਮਹੀਨੇ ਦੀ ਤਨਖਾਹ ਘੱਟੋ ਘੱਟ ਮੁੱਖ ਸਕੱਤਰ ਨਾਲੋਂ ਵੱਧ ਹੋਣੀ ਚਾਹੀਦੀ ਆ ਜਾਂ ਫਿਰ 3 ਲੱਖ ਰੁਪਈਆ ਮਾਸਿਕ ਤਨਖਾਹ ਹੋਣੀ ਚਾਹੀਦੀ ਹੈ। ਇਸ ਬੈਠਕ ਦੇ ਵਿੱਚ ਵਿਧਾਇਕਾਂ ਨੇ ਪੰਜਾਬ ਅੰਦਰ ਕਰਨ ਵਾਲੇ ਦੌਰੇ, ਰਾਜਧਾਨੀ ਚੰਡੀਗੜ੍ਹ ਵਿੱਚ ਜਿਹੜੀਆਂ ਮੰਗਲਵਾਰ ਤੇ ਸ਼ੁੱਕਰਵਾਰ ਹੁੰਦੀਆਂ ਵਿਧਾਨ ਸਭਾ ਦੀਆਂ ਵੱਖ-ਵੱਖ ਕਮੇਟੀਆਂ ਦੇ ਵਿੱਚ ਹਾਜ਼ਰੀ ਭਰਨਾ ਜਾਂ ਹੋਰ ਵੀ ਮਿਲਦੇ ਕਿਲੋਮੀਟਰ ਭੱਤੇ, ਰੋਜ਼ਾਨਾ ਭੱਤਿਆਂ ਦੇ ਵੀ ਰੇਟ ਮੌਜੂਦਾ ਰੇਟ ਤੋਂ ਵਧਾ ਕੇ ਦੁੱਗਣਾ ਕਰਨ ਦੀ ਮੰਗ ਕੀਤੀ ਹੈ। ਰੋਜ਼ਾਨਾ ਸਪੋਕਸਮੈਨ ਦੇ ਸੀਨੀਅਰ ਪੱਤਰਕਾਰ ਜੀਸੀ ਭਾਰਦਵਾਜ ਦੀ ਇਹ ਵੀ ਖਬਰ ਦੱਸਦੀ ਹੈ ਕਿ ਕੁੱਲ 117 ਵਿਧਾਇਕਾਂ ਵਿੱਚੋਂ ਮੰਤਰੀ, ਸਪੀਕਰ, ਡਿਪਟੀ ਸਪੀਕਰ ਤੇ ਹੋਰ ਸਰਕਾਰੀ ਮਤਲਬ ਕੈਬਨਿਟ ਰੈਂਕ ਵਾਲੇ ਕੱਢ ਕੇ 95 ਤੋਂ 98 ਵਿਧਾਇਕਾਂ ਨੂੰ ਇਹਨਾਂ ਰੇਟਾਂ ਵਿੱਚ ਹੋਣ ਵਾਲੇ ਵਾਧੇ ਦਾ ਫਾਇਦਾ ਹੋਵੇਗਾ। ਇੱਕ ਮੋਟੇ ਅੰਦਾਜ਼ੇ ਮੁਤਾਬਕ ਤਨਖਾਹ ਤੇ ਭੱਤਿਆਂ ਵਿੱਚ ਵਾਧੇ ਕਰਨ ਤੇ ਸਰਕਾਰੀ ਖਜ਼ਾਨੇ ਤੇ ਮਤਲਬ ਪੰਜਾਬ ਦੀ ਜਨਤਾ ਤੇ ਲਗਭਗ 30 ਕਰੋੜ ਰੁਪਏ ਦਾ ਇੱਕ ਵਾਧੂ ਬੋਝ ਪਏਗਾ। ਇਹ ਸੰਭਾਵਨਾ ਹੈ ਕਿ ਵਿਸ਼ੇਸ਼ ਤਨਖਾਹ ਭੱਤਾ ਰਿਪੋਰਟ ਜੋ ਅੱਜ ਤੋਂ ਵਿਧਾਨ ਸਭਾ ਅਜਲਾਸ ਸ਼ੁਰੂ ਹੋਇਆ ਉਹਦੇ 'ਚ ਵੀ ਮਨਜ਼ੂਰ ਕਰਵਾਇਆ ਜਾ ਸਕਦਾ ਹੈ। ਹਾਲਾਂਕਿ ਪੂਰੇ ਇੰਡੀਆ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਦਿੱਲੀ ਦੇ ਵਿੱਚ ਸਭ ਤੋਂ ਵੱਧ ਜਿਹੜੀ ਤਨਖਾਹ ਵਾ, ਅਗਰ ਇੰਡੀਆ ਦੇ ਜਿੰਨੇ ਵੀ 4700 ਤੋਂ ਵੱਧ MLA ਨੇ ਤੇ ਕਿਸੇ ਸੂਬਾ ਸਭ ਤੋਂ ਵੱਧ ਤਨਖਾਹ ਦੇ ਰਿਹਾ ਵਾ, ਉਹ ਦਿੱਲੀ ਵਿਧਾਨ ਸਭਾ ਦੇ ਰਹੀ ਹੈ, ਜਿੱਥੇ aam aadmi party ਦੀ ਸਰਕਾਰ, ਉੱਥੇ ਵੀ 3 ਲੱਖ ਤੋਂ ਵੱਧ ਵਿਧਾਇਕਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ। ਹੁਣ ਉਸੇ ਤਰਜ਼ ਦੇ ਪੰਜਾਬ ਦੇ ਵਿੱਚ ਵੀ aam aadmi party ਦੇ ਵਿਧਾਇਕਾਂ ਨੇ 3 ਲੱਖ ਰੁਪਈਆ ਤਨਖਾਹ ਕਰਨ ਦੀ ਮੰਗ ਕੀਤੀ ਹੈ। ਦੇਖਿਆ ਤੇ ਇੱਕ ਪਾਸੇ ਤੇ aam aadmi party ਦੇ ਕਹਿੰਦੇ ਸੀ ਕਿ ਅਸੀਂ ਸੇਵਾ ਕਰਨਾ ਆ, ਪਰ ਹੁਣ 3-3 ਲੱਖ ਰੁਪਈਆ ਤਨਖਾਹ ਮੰਗੀ ਜਾ ਰਹੀ ਹੈ। ਹਾਲਾਂਕਿ ਇਸ ਤੋਂ ਪਹਿਲਾਂ aam aadmi party ਦੀ ਸਰਕਾਰ ਬਣਨ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਦੇ ਵਿਧਾਇਕ ਵੀ ਰਹੇ ਨੇ, ਉਹਨਾਂ ਨੇ ਤਨਖਾਹ 84,000 ਰੁਪਈਆ ਕੀਤੀ ਸੀ। ਲੇਕਿਨ ਹੁਣ aam aadmi party ਦੇ ਵਿਧਾਇਕ ਕਹਿੰਦੇ ਕਿ ਸਾਡਾ ਪੁੱਗਦਾ ਨਹੀਂ ਆ, ਸਾਡਾ 24,000 ਰੁਪਈਏ ਦੇ ਨਾਲ ਸਰਦਾ ਨਹੀਂ ਆ, ਘਰ ਬਾਰ ਨਹੀਂ ਚੱਲਦਾ ਹੈਗਾ, ਖਰਚੇ ਵੀ ਪੂਰੇ ਨਹੀਂ ਹੁੰਦੇ ਤੇ ਘੱਟੋ ਘੱਟ ਹੁਣ ਸਾਡੀ ਤਨਖਾਹ 3 ਲੱਖ ਰੁਪਈਆ ਕੀਤੀ ਜਾਵੇ। ਦੇਖਦੇ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਫੈਸਲਾ ਕਿੰਨਾ ਕੁ ਲੈਂਦੀ ਹੈ, ਕਿ ਤਨਖਾਹ ਫਿਰ 3 ਲੱਖ ਰੁਪਈਆ ਕੀਤੀ ਜਾਏਗੀ ਜਾਂ ਇਸ ਫੈਸਲੇ ਨੂੰ ਟਾਲ ਦਿੱਤਾ ਜਾਏਗਾ। ਪਰ ਗੱਲ ਹੈ ਕਿ aam aadmi party ਦੇ ਵੀ ਹੁਣ ਚਿਹਰੇ ਹੌਲੀ-ਹੌਲੀ ਕਰਕੇ ਬੇਨਕਾਬ ਹੁੰਦੇ ਜਾ ਰਹੇ ਨੇ। ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।